guru nanak dev ji ਨੇ ਸੁਲਤਾਨਪੁਰ ਵਿੱਖੇ ਕਿਹੜੀ ਨੌਕਰੀ ਕੀਤੀ ਸੀ? ਨਵਾਬ ਦੌਲਤ ਖਾਨ ਦੇ ਮੋਦੀਖਾਨੇ ਵਿੱਚ ਮੋਦੀ ਦੀ। ਮੋਦੀ ਦਾ ਕੀ ਕੰਮ ਹੁੰਦਾ ਸੀ? ਕਿਸਾਨ ਸਰਕਾਰੀ ਮਾਲੀਆਂ ਜਿਣਸ ਦੇ ਰੂਪ ਵਿੱਚ ਮੋਦੀਖਾਨੇ ਵਿੱਚ ਜਮ੍ਹਾਂ ਕਰਵਾਉਂਦੇ ਸਨ। ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਇਸ ਜਿਣਸ ਵਿੱਚੋਂ ਮਿਲਦੀ ਸੀ। ਕਿਸਾਨਾਂ ਕੋਲੋਂ ਜਿਣਸ ਤੋਲ ਕੇ ਲੈਣੀ ਅਤੇ ਮੁਲਾਜ਼ਮਾਂ ਨੂੰ ਤੋਲ ਕੇ ਦੇਣੀ ਮੋਦੀ ਦਾ ਕੰਮ ਹੁੰਦਾ ਸੀ। ਵਧੀ ਹੋਈ ਜਿਣਸ ਨੂੰ ਵੇਚ ਕੇ ਰਕਮ ਸਰਕਾਰੀ ਖ਼ਜ਼ਾਨੇ ਵਿੱਚ ਜਮ੍ਹਾਂ ਕਰਵਾਉਣੀ ਵੀ ਮੋਦੀ ਦੀ ਜ਼ਿੰਮੇਵਾਰੀ ਸੀ। ਇਸ ਕੰਮ ਲਈ ਕਿਹੋ ਜਿਹੇ ਵਿਅਕਤੀ ਦੀ ਜ਼ਰੂਰਤ ਹੁੰਦੀ ਸੀ? ਬਹੁਤ ਹੀ ਜ਼ਿੰਮੇਵਾਰ ਅਤੇ ਇਮਾਨਦਾਰ ਵਿਅਕਤੀ ਦੀ, ਕਿਉਂਕਿ ਅਕਸਰ ਮੁਲਾਜ਼ਮ ਕਿਸਾਨਾਂ ਕੋਲੋਂ ਜਿਣਸ ਪ੍ਰਾਪਤ ਕਰਨ ਵੇਲੇ ਜ਼ਿਆਦਾ ਤੋਲ ਲੈਂਦੇ ਸਨ, ਮੁਲਾਜ਼ਮਾਂ ਨੂੰ ਤਨਖਾਹ ਦੇ ਰੂਪ ਵਿੱਚ ਦੇਣ ਵੇਲੇ ਘੱਟ ਤੋਲਦੇ ਸਨ, ਜਿਸ ਕਾਰਨ ਉਹ ਦੋਵੇਂ ਪਾਸੇ ਠੱਗੀ ਮਾਰ ਕੇ ਬਚੀ ਜਿਣਸ ਨੂੰ ਆਪ ਹੜੱਪ ਜਾਂਦੇ ਸਨ।